ਜੋ ਵੀ ਕੰਮ ਨੂੰ ਕਹਿੰਦੇ ਆ ਸੰਜੀਵ ਅਰੋੜਾ ਜੀ, ਉਹ ਕਰਦੇ ਆ। ਮਤਲਬ ਕਿ ਕੋਈ ਐਸਾ ਨਹੀਂ ਹੈਗਾ ਵੀ ਹਾਂ ਵੀ ਕੋਈ ਕੰਮ ਨੂੰ ਹੁਣ ਜਿਹੜੇ ਕੰਮ ਨੂੰ ਹੱਥ ਪਾਉਂਦੇ ਆ, ਜਿਹੜੇ ਨੂੰ ਵੀ ਕਹਿੰਦੇ ਆ, ਉਹ ਮਤਲਬ ਕਿ ਪੂਰਾ ਕਰਦੇ ਆ। ਜਦੋਂ ਤੋਂ 84 ਦਾ ਘਾਣ ਹੋਇਆਗਾ, ਉਸ ਤੋਂ ਬਾਅਦ ਅਸੀਂ ਕਾਂਗਰਸ ਦੇ ਨਾਲ ਬਿਲਕੁਲ ਸਹਿਚਾਰਤਾ ਹੀ ਨਹੀਂ ਰੱਖਿਆ ਜੀ ਕਦੇ, ਠੀਕ ਹੈ ਨਾ। ਅਸੀਂ ਪਹਿਲਾਂ ਸ਼ੁਰੂ ਤੋਂ ਅਸੀਂ ਅਕਾਲੀ ਰਹੇ ਹਾਂ, ਠੀਕ ਹੈ ਨਾ। ਹੁਣ ਸਾਨੂੰ ਇਹਨਾਂ ਦਾ ਸਰਕਾਰ ਦਾ ਕੰਮ ਵਧੀਆ ਲੱਗਣ ਕਰਕੇ ਅਸੀਂ ਇਹਨਾਂ ਦੀ ਸਪੋਰਟ ਦੇ ਵਿੱਚ ਚੱਲ ਰਹੇ ਹਾਂ।
ਕੰਮ ਨੂੰ ਕਿਵੇਂ ਦੇਖਦੇ ਹੋ ਜਿਹੜਾ ਸਰਕਾਰ ਨੇ ਕੰਮ ਕੀਤਾ, ਮੌਜੂਦਾ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਹੁਣ ਤੱਕ ਦੇ ਜਿਹੜੇ ਕੰਮ ਨੇ ਕਿਵੇਂ ਦੇ ਨੇ? ਲੁਧਿਆਣੇ ਦੇ ਵਿੱਚ ਕੀ ਡਿਵੈਲਪਮੈਂਟ ਹੋਈ ਆ?
ਦੇਖੋ ਜੀ, ਕੰਮ ਤਾਂ ਤੁਹਾਨੂੰ ਮੈਂ ਦੱਸ ਕੇ ਹਟਿਆ ਵੀ ਕੰਮ ਜਿਹੜਾ ਇਹ ਕੰਮ ਨੂੰ ਵੀ ਆਪਾਂ ਕਹਿੰਦੇ ਆ, ਦਫ਼ਤਰੀ ਲੈਵਲ ਤੇ ਲਾ ਲਓ ਜਾਂ ਆਪਾਂ ਕੋਈ ਰਜਿਸਟਰੀਆਂ ਦਾ ਲਾ ਲਓ ਜਾਂ ਕੋਈ ਹੋਰ ਕੀ ਕੰਮ ਕਈ ਆ, ਕੋਈ ਵੀ ਕੰਮ ਜਿਹੜੇ ਮੇਨ ਕੰਮ ਆਗੇ, ਸਾਰੇ ਕੰਮ ਹੋ ਰਹੇ ਆ, ਲੋਕਾਂ ਦੇ ਬਹੁਤ ਵਧੀਆ ਕੰਮ ਹੋ ਰਹੇ ਆ, ਠੀਕ ਹੈ ਨਾ। ਤੇ ਆਪਾਂ ਇਹ ਸੋਚ ਕੇ ਚੱਲੀਏ ਵੀ ਹੁਣ ਇਹਨਾਂ ਸਰਕਾਰ ਹੈਗਾ ਆਪਾਂ ਆਮ ਆਦਮੀ ਪਾਰਟੀ ਦੀ, ਆਪਾਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ।
ਭਾਰਤ ਭੂਸ਼ਣ ਆਸ਼ੂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹਨਾਂ ਦੀਆਂ ਜਿਹੜਾ ਬਿਹੇਵੀਅਰ ਆ ਉਹ ਕਿਵੇਂ ਦੇਖਦੇ ਹੋ?
ਦੇਖੋ ਜੀ, ਗੱਲ ਇਹ ਆ ਵੀ ਉਹ ਵੀ ਪਾਰਟੀ ਦੇ ਸਤਿਕਾਰਯੋਗ ਆਗੇ, ਪਰ ਉਹਨਾਂ ਦੀਆਂ ਜਿਹੜੀਆਂ ਗਲਤ ਮਤਲਬ ਕਿ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਸੀਗੀਆਂ, ਕੁਛ ਮੀਡੀਆ ਰਾਹੀਂ ਵੀ ਸੁਣ ਲਓ, ਕੁਛ ਆਪਾਂ ਸੰਗਤ ਵੱਲੋਂ ਵੀ ਆਪਾਂ ਕਹਿ ਦਈਏ ਵੀ ਹਾਂ ਵੀ ਗਰਮ ਹੋ ਕੇ ਬੋਲਣਾ, ਜਾਂ ਹੁਣ ਜਿਹੜੇ ਮੇਨ ਉਹਨਾਂ ਦੇ ਨਾਲ ਤੁਰਦੇ ਸੀਗੇ ਉਹਨਾਂ ਨੂੰ ਵੀ ਮਤਲਬ ਕਿ ਸਿੱਧੇ ਮੂੰਹ ਨਾਲ ਗੱਲ ਨਹੀਂ ਸੀ ਕਰਦੇ। ਅਸੀਂ ਲੋਕਾਂ ਤੋਂ ਇਹੀ ਕਹਾਂਗੇ ਵੀ ਹਾਂ ਵੀ ਤੁਸੀਂ ਆਪਣੇ ਇਹਨਾਂ ਨੂੰ ਵੋਟ ਪਾਓ ਆਮ ਆਦਮੀ ਪਾਰਟੀ ਨੂੰ, ਕਿਉਂ ਆਪਾਂ ਗਾਂਹ ਵੀ ਜਿਹੜਾ ਵੀ ਹੁਣ ਚੱਲਣਾ ਕੰਮ, ਜੇ ਆਪਾਂ ਅੱਗੇ ਕੰਮ ਵਧੀਆ ਕਰਨਗੇ ਤੇ ਅੱਗੇ ਤੋਂ ਵੀ ਗਾਂਹ ਨਾਲ ਨਾਲ ਹੀ ਚੱਲਣਗੇ ਲੋਕ, ਜੇ ਨਾ ਕੰਮ ਕਰਨਗੇ ਤਾਂ ਜਿਵੇਂ ਦੂਜੀਆਂ ਸਰਕਾਰਾਂ ਨੂੰ ਦਰਕਾਰਿਆ ਗਾ ਤੇ ਇਹਨਾਂ ਨੂੰ ਵੀ ਦਰਕਾਰ ਦੇਣਗੇ।
ਲੁਧਿਆਣੇ ਪੱਛਮੀ ਸੀਟ ਤੋਂ ਅਸੀਂ ਇੱਥੇ ਖੜੇ ਹਾਂ, ਜਿੱਥੇ ਸੰਜੀਵ ਅਰੋੜਾ ਨੇ ਆਮ ਆਦਮੀ ਪਾਰਟੀ ਵੱਲੋਂ ਤੇ ਭਾਰਤ ਭੂਸ਼ਣ ਆਸ਼ੂ ਨੇ ਕਾਂਗਰਸ ਵੱਲੋਂ, ਤੇ ਦੋਨਾਂ ਵਿੱਚ ਟੱਕਰ ਮੰਨੀ ਜਾ ਰਹੀ ਹੈ। ਆਪਾਂ ਗੱਲਬਾਤ ਕਰਾਂਗੇ ਕੀ ਮਾਹੌਲ ਹੈ ਪੱਛਮੀ ਸੀਟ ਦਾ ਲੁਧਿਆਣੇ ਦਾ। ਸਤਿ ਸ਼੍ਰੀ ਅਕਾਲ ਜੀ।
ਮੈਂ ਸਤਪਾਲ ਵੀ ਬੋਲਦਾ। ਇਹ ਹੁਣ ਤਾਂ ਵੈਸੇ ਕਿਸੇ ਮੁਕਾਬਲਾ ਨਹੀਂ ਹੈਗਾ ਆਪਣੇ ਸੰਜੀਵ ਅਰੋੜਾ ਜੀ ਦੇ ਨਾਲ ਕਿਸੇ ਦਾ ਵੀ, ਠੀਕ ਹੈ ਨਾ, ਕਿਉਂਕਿ ਮੇਰੇ ਏਰੀਆ ਦੇ ਵਿੱਚ ਸਾਡੇ ਬੇਦੀ ਸਾਹਿਬ ਬੈਠੇ ਹੈਗੇ, ਕੌਂਸਲਰ ਸਾਹਿਬ, ਉਧਰ ਨਾਲ ਆਪਣੇ ਸਣੀ ਮਾਸਟਰ ਜੀ ਬੈਠੇ ਆ, ਠੀਕ ਹੈ ਨਾ, ਬਹੁਤ ਮਿਹਨਤ ਕਰ ਰਹੇ ਹੈਗੇ। ਹੁਣ ਕੱਲ ਆ ਭਾਰਤ ਭੂਸ਼ਣ ਆਸ਼ੂ ਜੀ ਦੇ ਨਾਲੋਂ ਉਹਨਾਂ ਦੇ ਸੱਜੇ ਬਾਂਹ ਮਤਲਬ ਕਿ ਸੁਨੀਲ ਕਪੂਰ ਜੀ ਕੌਂਸਲਰ ਸਾਬਕਾ, ਉਹ ਵੀ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ ਲਈ ਇੱਥੇ ਵਿੱਚ ਪਹੁੰਚੇ ਹੈਗੇ, ਠੀਕ ਹੈ ਨਾ ਜੀ। ਤੇ ਮਸਲਾ ਇਹ ਵੀ ਹੁਣ ਜੋ ਵੀ ਕੰਮ ਨੂੰ ਕਹਿੰਦੇ ਆ ਸੰਜੀਵ ਅਰੋੜਾ ਜੀ, ਉਹ ਕਰਦੇ ਆ। ਮਤਲਬ ਕਿ ਕੋਈ ਐਸਾ ਨਹੀਂ ਹੈਗਾ ਵੀ ਹਾਂ ਵੀ ਕੋਈ ਕੰਮ ਨੂੰ ਹੁਣ ਜਿਹੜੇ ਕੰਮ ਨੂੰ ਹੱਥ ਪਾਉਂਦੇ ਆ, ਜਿਹੜੇ ਨੂੰ ਵੀ ਕਹਿੰਦੇ ਆ, ਉਹ ਮਤਲਬ ਕਿ ਪੂਰਾ ਕਰਦੇ ਆ।
ਠੀਕ ਹੈ ਨਾ?
ਤੇ ਭਾਰਤ ਭੂਸ਼ਣ ਆਸ਼ੂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹਨਾਂ ਦੇ ਜਿਹੜਾ ਬਿਹੇਵੀਅਰ ਹੈ ਉਹ ਕਿਵੇਂ ਦੇਖਦੇ ਹੋ?
ਦੇਖੋ ਜੀ, ਗੱਲ ਇਹ ਆ ਵੀ ਉਹ ਵੀ ਪਾਰਟੀ ਦੇ ਸਤਿਕਾਰਯੋਗ ਆਗੇ, ਪਰ ਉਹਨਾਂ ਦੀਆਂ ਜਿਹੜੀਆਂ ਗਲਤ ਮਤਲਬ ਕਿ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਸੀਗੀਆਂ, ਕੁਛ ਮੀਡੀਆ ਰਾਹੀਂ ਵੀ ਸੁਣ ਲਓ, ਕੁਛ ਆਪਾਂ ਸੰਗਤ ਵੱਲੋਂ ਵੀ ਆਪਾਂ ਕਹਿ ਦਈਏ ਵੀ ਹਾਂ ਵੀ ਗਰਮ ਹੋ ਕੇ ਬੋਲਣਾ, ਜਾਂ ਹੁਣ ਜਿਹੜੇ ਮੇਨ ਉਹਨਾਂ ਦੇ ਨਾਲ ਤੁਰਦੇ ਸੀਗੇ ਉਹਨਾਂ ਨੂੰ ਵੀ ਮਤਲਬ ਕਿ ਸਿੱਧੇ ਮੂੰਹ ਨਾਲ ਗੱਲ ਨਹੀਂ ਸੀ ਕਰਦੇ, ਤੇ ਤਾਂ ਕਰਕੇ ਉਹਨਾਂ ਦੇ ਨਾਲੋਂ ਬੰਦੇ ਕੁਛ ਟੁੱਟ ਕੇ ਆਮ ਆਦਮੀ ਪਾਰਟੀ ਨਾਲ ਸਪੋਰਟ ਕਰ ਰਹੇ ਹੈਗੇ।
ਕਈ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜੇ ਭਾਰਤ ਭੂਸ਼ਣ ਆਸ਼ੂ ਦੀ ਬੋਲੀ ਹੈ ਜਿਹੜੀ ਵੀ ਉਹ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਨੂੰ ਤੋੜ ਰਹੀ ਹੈ, ਕਾਂਗਰਸ ਪਾਰਟੀ ਵਿੱਚ ਵੀ ਪਾੜ ਪਿਆ ਹੋਇਆ ਹੈ, ਰਲ ਕੇ ਨਹੀਂ ਚੱਲ ਰਹੇ, ਫੋਟੋ ਨਹੀਂ ਦਿਖ ਰਹੀ ਰਾਜਾ ਵੜਿੰਗ ਦੀ ਕਿਸੇ ਪੋਸਟਰ ਉੱਤੇ।
ਇਹ ਗੱਲ ਇਹ ਹੈ ਜੀ, ਹੁਣ ਇਹ ਹੁਣ ਉਹਨਾਂ ਨੂੰ ਪਤਾ ਜੀ ਕਿਉਂ ਇਹ ਹੋ ਰਿਹਾ, ਕਿਸੇ ਦੀ ਹੋ ਸਕਦਾ ਨਾ ਕਿਸੇ ਦੀ ਮੰਨਦੇ ਹੋਣ। ਜਿਹੜੇ ਹੁਣ ਉੱਪਰਲੇ ਲੀਡਰ ਹੈਗੇ ਉਹ ਕਿਉਂ ਨਹੀਂ ਇਹਨਾਂ ਦੇ ਨਾਲ ਚੱਲ ਰਹੇ, ਕਿਉਂ ਨਹੀਂ ਹੋ ਰਿਹਾ, ਕੋਈ ਨਾ ਕੋਈ ਵਜ੍ਹਾ ਤਾਂ ਹੋ ਸਕਦੀ ਹੈਗੀ ਨਾ। ਹੁਣ ਆਪਾਂ ਉਹਨਾਂ ਨੂੰ ਕੁਝ ਨਹੀਂ ਕਹਿ ਸਕਦੇ, ਅਸੀਂ ਤਾਂ ਜ਼ਮੀਨੀ ਲੈਵਲ ਤੇ ਆ, ਠੀਕ ਹੈ ਨਾ? ਅਸੀਂ ਕੋਈ ਜਿਵੇਂ ਜਿਵੇਂ ਆਪਾਂ ਦੇਖਦੇ ਆ, ਠੀਕ ਹੈ ਨਾ, ਵੀ ਹਾਂ ਇਹ ਪਹਿਲੀ ਗੱਲ ਅਸੀਂ ਜਦੋਂ ਤੋਂ 84 ਦਾ ਘਾਣ ਹੋਇਆਗਾ, ਉਸ ਤੋਂ ਬਾਅਦ ਅਸੀਂ ਕਾਂਗਰਸ ਦੇ ਨਾਲ ਬਿਲਕੁਲ ਸਹਿਚਾਰਤਾ ਹੀ ਨਹੀਂ ਰੱਖਿਆ ਜੀ ਕਦੇ, ਠੀਕ ਹੈ ਨਾ? ਅਸੀਂ ਪਹਿਲਾਂ ਸ਼ੁਰੂ ਤੋਂ ਅਸੀਂ ਅਕਾਲੀ ਰਹੇ ਹਾਂ, ਠੀਕ ਹੈ ਨਾ? ਹੁਣ ਸਾਨੂੰ ਇਹਨਾਂ ਦਾ ਸਰਕਾਰ ਦਾ ਕੰਮ ਵਧੀਆ ਲੱਗਣ ਕਰਕੇ ਅਸੀਂ ਇਹਨਾਂ ਦੀ ਸਪੋਰਟ ਦੇ ਵਿੱਚ ਚੱਲ ਰਹੇ ਹਾਂ।
6 ਜੂਨ ਯਾਰ ਬਲੂ ਸਟਾਰ ਆਪਰੇਸ਼ਨ ਹੁਣੀ ਲੰਘਿਆ 6 ਤਰੀਕ ਨੂੰ, 6 ਜੂਨ ਨੂੰ ਜੋ ਮਨਾਇਆ ਜਾਂਦਾ 1984, ਇਹਨਾਂ ਜੋ ਆਪਣੇ ਨਾਲ ਬੀਤਿਆ ਹੋਇਆ ਕਾਂਗਰਸ ਵੱਲੋਂ ਕੀਤਾ ਗਿਆ, ਉਹ ਲੋਕਾਂ ਦੇ ਮਨਾਂ ਵਿੱਚ ਕਿਤੇ ਨਾ ਕਿਤੇ ਯਾਦ ਰਹੂਗਾ। ਹੁਣ ਵੋਟਾਂ ਵੀ, ਕਿਉਂਕਿ 19 ਨੂੰ ਵੋਟਾਂ ਪੈਣੀਆਂ ਨੇ 19 ਤਰੀਕ ਨੂੰ।
ਹਾਂਜੀ, ਇਹ ਗੱਲ ਇਹ ਹੈ ਜੀ, ਹੁਣ ਉਹ ਚੀਜ਼ ਤਾਂ ਲੋਕ ਭੁੱਲ ਹੀ ਨਹੀਂ ਸਕਦੇ ਜੀ, ਜੋ ਕੁਛ ਇਹਨਾਂ ਨੇ ਸਰਕਾਰ ਨੇ ਪੰਜੇ ਨੇ ਕੀਤਾ ਉਹ ਉਸ ਲੋਕ ਨਹੀਂ ਭੁੱਲ ਸਕਦੇ ਉਹ ਚੀਜ਼ਾਂ ਨੂੰ। ਉਹ ਲੋਕਾਂ ਦੀਆਂ ਜਾਨਾਂ ਗਈਆਂ ਇਹਨਾਂ ਚੀਜ਼ਾਂ ਦੇ ਵਿੱਚ, ਹੈਂ, ਸਿੰਘ ਸਾਹਿਬਾਨਾਂ ਗੁਰਦੁਆਰਿਆਂ ਦੇ ਉੱਤੇ ਹਮਲੇ ਹੋਏ ਆ, ਸਾਰਾ ਕੁਝ ਆਪਾਂ ਨੂੰ ਪਤਾ ਵੀ ਸਾਰਾ ਕੁਝ ਜਿਵੇਂ ਵੀ ਹੋਇਆ ਹੋਇਆ, ਮਤਲਬ ਕਿ ਵੀ ਆਪਾਂ ਹੁਣ ਕਿਸੇ ਨੂੰ ਆਪਾਂ ਕੀ ਕਹਿ ਸਕਦੇ ਹਾਂ, ਠੀਕ ਹੈ ਨਾ? ਸੰਗਤ ਦੇ ਰੂਪੀ ਵੀ ਮਤਲਬ ਕਿ ਵੀ ਗਲਤ ਹੋਇਆ, ਠੀਕ ਹੈ ਨਾ, ਨਹੀਂ ਹੋਣਾ ਚਾਹੀਦਾ ਸੀਗਾ, ਠੀਕ ਹੈ ਨਾ? ਹੁਣ ਉਹੋ ਜਿਹੇ ਹਿਸਾਬ ਨਾਲ ਹੀ ਲੋਕ ਆਪਣਾ ਜਵਾਬ ਦੇ ਰਹੇ ਹੈਗੇ, ਠੀਕ ਹੈ ਨਾ?
ਤੇ ਕੰਮ ਨੂੰ ਕਿਵੇਂ ਦੇਖਦੇ ਹੋ ਜਿਹੜਾ ਸਰਕਾਰ ਨੇ ਕੰਮ ਕੀਤਾ, ਮੌਜੂਦਾ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਹੁਣ ਤੱਕ ਦੇ ਜਿਹੜੇ ਕੰਮ ਨੇ ਕਿਵੇਂ ਦੇ ਨੇ, ਲੁਧਿਆਣੇ ਦੇ ਵਿੱਚ ਕੀ ਡਿਵੈਲਪਮੈਂਟ ਹੋਈ ਆ?
ਦੇਖੋ ਜੀ, ਕੰਮ ਤਾਂ ਤੁਹਾਨੂੰ ਮੈਂ ਦੱਸ ਕੇ ਹਟਿਆ ਵੀ ਕੰਮ ਜਿਹੜਾ ਇਹ ਕੰਮ ਨੂੰ ਵੀ ਆਪਾਂ ਕਹਿੰਦੇ ਆ ਦਫ਼ਤਰੀ ਲੈਵਲ ਤੇ ਲਾ ਲਓ, ਜਾਂ ਆਪਾਂ ਕੋਈ ਰਜਿਸਟਰੀਆਂ ਦਾ ਲਾ ਲਓ, ਜਾਂ ਕੋਈ ਹੋਰ ਕੀ ਕੰਮ ਕਈ ਆ, ਕੋਈ ਵੀ ਕੰਮ ਜਿਹੜੇ ਮੇਨ ਕੰਮ ਆਗੇ, ਸਾਰੇ ਕੰਮ ਹੋ ਰਹੇ ਆ, ਲੋਕਾਂ ਦੇ ਬਹੁਤ ਵਧੀਆ ਕੰਮ ਹੋ ਰਹੇ ਆ, ਠੀਕ ਹੈ ਨਾ? ਤੇ ਆਪਾਂ ਇਹ ਸੋਚ ਕੇ ਚੱਲੀਏ ਵੀ ਹੁਣ ਇਹਨਾਂ ਸਰਕਾਰ ਹੈਗਾ ਆਪਾਂ ਆਮ ਆਦਮੀ ਪਾਰਟੀ ਦੀ, ਆਪਾਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈਗਾ।
ਤੇ ਬਾਕੀ ਲਾਸਟ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ ਲੋਕਾਂ ਵਾਸਤੇ, ਸਰਕਾਰ ਬਾਰੇ?
ਅਸੀਂ ਲੋਕਾਂ ਤੋਂ ਇਹੀ ਕਹਾਂਗੇ ਵੀ ਹਾਂ ਵੀ ਤੁਸੀਂ ਆਪਣੇ ਇਹਨਾਂ ਨੂੰ ਵੋਟ ਪਾਓ ਆਮ ਆਦਮੀ ਪਾਰਟੀ ਨੂੰ, ਕਿਉਂ ਆਪਾਂ ਗਾਂਹ ਵੀ ਜਿਹੜਾ ਵੀ ਹੁਣ ਚੱਲਣਾ ਕੰਮ, ਜੇ ਆਪਾਂ ਅੱਗੇ ਕੰਮ ਵਧੀਆ ਕਰਨਗੇ ਤੇ ਅੱਗੇ ਤੋਂ ਵੀ ਗਾਂਹ ਨਾਲ ਨਾਲ ਹੀ ਚੱਲਣਗੇ ਲੋਕ। ਜੇ ਨਾ ਕੰਮ ਕਰਨਗੇ ਤਾਂ ਜਿਵੇਂ ਦੂਜੀਆਂ ਸਰਕਾਰਾਂ ਨੂੰ ਦਰਕਾਰਿਆ ਗਾ ਤੇ ਇਹਨਾਂ ਨੂੰ ਵੀ ਦਰਕਾਰ ਦੇਣਗੇ, ਠੀਕ ਹੈ ਨਾ।
ਜੇ ਅਕਾਲੀ ਦਲ ਨੂੰ ਕਿੱਥੇ ਖੜੀ ਦੇਖਦੇ ਹੋ? ਅਕਾਲੀ ਦਲ ਦੀ ਕੋਈ ਟੱਕਰ ਹੈ?
ਇਹ ਅਕਾਲੀ ਦਲ ਦੀ ਵੈਸੇ ਜੋ ਆਪਾਂ ਕਹਿ ਸਕਦੇ ਆ ਜਿੰਨਾ ਕੁ ਹੈਗਾ ਉਹਨਾਂ ਦਾ ਆਪਦਾ ਆਧਾਰ, ਹੁਣ ਉਹ ਵੀ ਆਪਸ ਵਿੱਚ ਹੀ ਪਾਟੇ ਹੋਏ ਆ, ਇੱਕ ਦੂਜੇ ਦੇ ਧੜੇਬੰਦੀ ਹੋਈ ਹੋਈ ਹੈ, ਠੀਕ ਹੈ ਨਾ। ਧੜੇਬੰਦੀ ਕਰਕੇ ਹੀ ਇਹ ਕੰਮ ਪਿੱਛੇ ਨੂੰ ਜਾ ਰਿਹਾ ਵਾ, ਠੀਕ ਹੈ ਨਾ। ਚਲੋ ਇੱਕ ਦੂਜੇ ਦੇ ਇਲਜ਼ਾਮ ਲਾਈ ਜਾਂਦੇ, ਆਪਸ ਵਿੱਚ ਹੀ ਲਾਈ ਜਾਂਦੇ, ਹੋਰ ਪਾਰਟੀ ਤਾਂ ਕਿਸੇ ਨੂੰ ਹਰਾ ਨਹੀਂ ਸਕਦੀ ਕਿਸੇ ਨੂੰ, ਇਹ ਆਪਦੇ ਬੰਦੇ ਆਪ ਨੂੰ ਹਰਾ ਰਹੇ ਆ ਬਸ।